ਹਾਂਜੀ ਬਾਬਿਓ, ਆਪਾਂ ਨਿੱਕੀ ਜਿਹੀ ਕੋਸ਼ਿਸ਼ ਕੀਤੀ ਇੱਕ, ਜੇ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਦੱਸਿਓ ਜ਼ਰੂਰ। ਆਪਾਂ ਨਾ ਕੱਦੂ ਰੱਖੇ ਸੀਗੇ ਪਿਛਲੇ ਸਾਲ, ਜੋ ਵੱਲਾਂ 'ਚ ਪੱਕ ਜਾਂਦੇ ਆ, ਠੀਕ ਹੈ, ਤੋੜ ਕੇ ਤੇ ਉਹ ਜਦੋਂ ਸੁੱਕ ਗਏ, ਉਹਨਾਂ ਵਿੱਚੋਂ ਬੀ ਮੂੰਹ ਕੱਢ ਕੇ ਤੇ ਐ ਮੋਹਰੇ ਜਿਹੇ ਕਰ ਲਏ। ਮੋਹਰੇ ਜਿਹੇ ਕਰਕੇ ਤੇ ਇਹਨਾਂ ਦੇ ਬਣਾਵਾਂਗੇ ਹੁਣ ਆਪਾਂ ਪੰਛੀਆਂ ਖਾਤਰ ਰਹਿਣ ਵਾਸਤੇ ਆਲ੍ਹਣੇ, ਕਿਉਂਕਿ ਬਾਬੇ ਹੁਣ ਪੰਛੀਆਂ ਖਾਤਰ ਆਲ੍ਹਣੇ ਬਣਾਉਣੇ ਪੈਂਦੇ ਆ। ਆਪਾਂ ਉਹ ਦਰਖਤ ਨਹੀਂ ਰਹਿ ਗਏ ਪਹਿਲਾਂ ਵਾਲੇ, ਜਿਵੇਂ ਬੇਰੀ, ਕਿੱਕਰ, ਮਲਾ, ਚਿੜੀਆਂ, ਠੀਕ ਆ, ਇਹਨਾਂ ਵਿੱਚ ਆਲ੍ਹਣੇ ਪਾ ਲੈਂਦੀਆਂ। ਜਾਂ ਪਹਿਲਾਂ ਜਿਵੇਂ ਕੱਚੇ ਘਰ ਹੁੰਦੇ ਸੀਗੇ, ਉਹਨਾਂ ਵਿੱਚ ਆਲੇ ਹੁੰਦੇ ਸੀ, ਆਲਿਆਂ ਵਿੱਚ ਆਲ੍ਹਣੇ ਚਿੜੀਆਂ ਕਬੂਤਰ ਰਹਿਣ ਲੱਗ ਪੈਂਦੇ ਸੀ। ਪਰ ਬਾਬੇ ਹੁਣ ਉਹ ਚੀਜ਼ਾਂ ਨਹੀਂ ਰਹੀਆਂ। ਹੁਣ ਜਦੋਂ ਆਪਾਂ ਟੰਗ ਦਾਂਗੇ, ਇਹ 'ਚ ਵੀਹ ਪੱਚੀ ਦਿਨਾਂ ਦੇ ਵਿੱਚ ਵਿੱਚ ਪੰਛੀ ਆਲ੍ਹਣੇ ਪਾ ਲੈਣਗੇ। ਇਹਨਾਂ ਨੂੰ ਆਪਾਂ ਕਰਾਂਗੇ ਤਿਆਰ ਦੋ ਰੰਗ ਕਰਕੇ, ਲਾਲ ਅਤੇ ਹਰਾ। ਹਰਾ ਰੰਗ ਦਰਖਤ ਨਾਲ ਰਲਦਾ ਮਿਲਦਾ ਹੁੰਦਾ, ਲਾਲ ਰੰਗ ਨੂੰ ਸੋਹਣਾ ਲੱਗਦਾ। ਅਤੇ ਬਾਕੀ ਪੰਛੀ ਲਾਲ ਰੰਗ ਜੇ ਇਹਦੇ ਕੋਲੇ ਵੇਖ ਕੇ ਅਤੇ ਉੱਤੇ ਬਹਿ ਜਾਂਦਾ ਇਹਦੇ, ਠੀਕ ਹੈ। ਚਾਰ ਚਾਰ ਇਹਦੇ ਵਿੱਚ ਘਾਹ ਦੇ ਡੱਕੇ ਜਿਹੇ ਰੱਖ ਦਾਂਗੇ ਅਤੇ ਪੂਰੀ ਘੈਂਟ ਗੱਲਬਾਤ ਬਣ ਜੂਗੀ। ਅਤੇ ਜੇ ਤੁਹਾਨੂੰ ਆਪਣਾ ਰੰਗ ਵਧੀਆ ਲੱਗਿਆ ਤਾਂ ਦੱਸਿਓ ਕਮੈਂਟ ਕਰਕੇ ਜ਼ਰੂਰ। ਅਤੇ ਹੁਣ ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ ਰੰਗ ਕਰਕੇ ਵੀ ਕਿਵੇਂ ਤਿਆਰ ਕਰੀਦੇ ਆ ਇਹ। ਤਿਆਰ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਕਿੱਥੇ ਟੰਗਾਂਗੇ, ਕਿਹੜੇ ਦਰਖਤਾਂ 'ਤੇ ਲਾਵਾਂਗੇ, ਠੀਕ ਹੈ, ਕਿਵੇਂ ਲਾਵਾਂਗੇ, ਸਾਰੀ ਵੀਡੀਓ ਜ਼ਰੂਰ ਵੇਖਿਓ, ਆਪਣੇ ਨਾਲ ਜੁੜੇ ਰਹੋ ਵੀਡੀਓ 'ਚ। ਅਤੇ ਆਪਾਂ ਰੰਗ ਰੁੰਗ ਕਰਕੇ ਇਹਨਾਂ ਨੂੰ ਸੁਕਾ ਕੇ ਅਤੇ ਕਰਦੇ ਹਾਂ ਕਾਇਮ। ਜਿਵੇਂ ਹੁਣ ਆਹ ਕਾਇਮ ਰੰਗ ਨੂੰ ਸੁਕਾ ਕੇ ਕਾਇਮ ਹੋ ਗਏ ਪੂਰੇ। ਇਹ ਆਪਾਂ ਚੌਦਾਂ ਪੰਦਰਾਂ ਆਲ੍ਹਣੇ ਕਾਇਮ ਕਰ ਲਏ ਪੂਰੇ। ਇਹਨਾਂ ਨੂੰ ਆਪਾਂ ਹੁਣ ਦਰਖਤਾਂ 'ਤੇ ਟੰਗਾਂਗੇ। ਟੰਗਣ ਤੋਂ ਬਾਅਦ ਦੋ ਚਾਰ ਵਿੱਚ ਡੱਕੇ ਤੇ ਘਾਹ ਦੇ ਵੀ ਪਾਵਾਂਗੇ, ਠੀਕ ਹੈ, ਜੋ ਕਿ ਚਿੜੀ ਪੰਛੀ ਕੋਈ ਵੀ ਇਹਨੂੰ ਵਿੱਚ ਬੈਠਣ ਦਾ ਸੌਖਾ ਹੋ ਜੇ। ਬਾਅਦ 'ਚ ਤਾਂ ਹੁਣ ਆਪੇ ਉਹਨੇ ਚਿੜੀ ਨੇ ਜਾਂ ਪੰਛੀ ਨੇ ਆਲ੍ਹਣਾ ਪਾ ਹੀ ਲੈਣਾ, ਠੀਕ ਹੈ। ਥੱਲੇ ਜੀ ਮੋਹਰੀਆਂ ਕੱਢਤੀਆਂ, ਸਾਈਡ 'ਤੇ ਕੱਢਤੀਆਂ। ਜੇ ਤੁਹਾਨੂੰ ਵਧੀਆ ਲੱਗੇ ਆਪਣੇ ਆਲ੍ਹਣੇ ਤਾਂ ਦੱਸਿਓ ਜ਼ਰੂਰ। ਅਤੇ ਆਪਾਂ ਇਹਨਾਂ ਨੂੰ ਹੁਣ ਅੱਜ ਜਾਂ ਕੱਲ੍ਹ ਨੂੰ, ਅੱਜ ਤਾਂ ਬਾਬੇ ਹਜੇ ਤੱਕ ਰੰਗ ਸੁੱਕਿਆ ਨਹੀਂ, ਕੱਲ੍ਹ ਨੂੰ ਆਪਾਂ ਇਹਨਾਂ ਨੂੰ ਜਿੰਨੇ ਵੀ ਦਰਖਤ ਆਪਣੇ ਕੋਠੇ ਕੋਲੇ ਜਾਂ ਨੇੜੇ ਤੇੜੇ ਸੜਕ 'ਤੇ, ਠੀਕ ਹੈ, ਇਹਨਾਂ 'ਤੇ ਮੰਨ ਲਾ ਦਰਖਤ ਜਿਵੇਂ ਆਪਣੇ ਕੋਠੇ ਕੋਲੇ ਹੈਗੇ ਚੌਦਾਂ ਪੰਦਰਾਂ ਦਰਖਤ, ਇਹਨਾਂ ਸਾਰਿਆਂ 'ਤੇ ਟੰਗ ਦਾਂਗੇ। ਅਤੇ ਆਪਾਂ ਹੋਰ ਵੀ ਕੋਸ਼ਿਸ਼ ਕਰਾਂਗੇ ਲਿਆਉਣ ਦੀ ਕੱਦੂ ਸੁੱਕੇ। ਜਿੰਨਾ ਵੀਰਾਂ ਕੋਲੇ ਹੈਗੇ ਆਪਾਂ ਨੂੰ ਕਮੈਂਟ ਜ਼ਰੂਰ ਕਰਿਓ। ਅਤੇ ਜਿਵੇਂ ਆਪਾਂ ਪਿਛਲੇ ਸਾਲ ਹੋ ਗਏ ਇੱਕ ਕੁੱਜਾ ਲਾਇਆ ਸੀ ਗਰਮੀਆਂ 'ਚ, ਅਤੇ ਇਹ ਚਾਰ ਪੰਜ ਵਾਰੀ ਚਿੜੀ ਨੇ ਬੱਚੇ ਕੱਢ ਲਏ। ਅਤੇ ਜੇ ਆਪਣੀ ਤੁਹਾਨੂੰ ਵੀਡੀਓ ਵਧੀਆ ਲੱਗੀ, ਪੰਛੀਆਂ ਦੇ ਆਲ੍ਹਣੇ ਵਧੀਆ ਲੱਗੇ, ਤਾਂ ਲਾਇਕ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।